ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੇ ਬਲੌਗ ਵਿੱਚ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ Subscribe ਜ਼ਰੂਰ ਕਰਿਓ ਜੀ। ਅੱਜ ਆਪਾਂ ਲੱਗੇ ਹਾਂ ਝੋਨੇ ਨੂੰ ਤਾਕਤ ਦੀ ਸਪਰੇਅ ਕਰਾਉਣ। ਇੱਕ ਟਿੱਡਾ ਜਿਹਾ ਬਹੁਤ ਟੱਪਦਾ ਸੀਗਾ, ਟਿੱਡੇ ਦੀ ਤਾਕਤ ਦੀ ਆਪਾਂ ਝੋਨੇ ਨੂੰ ਸਪਰੇਅ ਕਰਾਉਣ ਲੱਗੇ ਹਾਂ ਜੀ। ਦੂਜੀ ਸਪਰੇਅ ਕਰਾਉਣ ਲੱਗੇ ਹਾਂ। ਇਹਦੇ ਵਿੱਚ ਹੁਣ ਆਪਾਂ ਇੱਕ ਤਾਕਤ ਵਾਲੀ ਪਾਵਾਂਗੇ 0 40 40 ਤੇ ਇੱਕ ਟਿੱਡਾ ਜਿਹਾ, ਤੇ ਇੱਕ ਜਦੋਂ ਸਪਰੇਅ ਪਹਿਲੀ ਕੀਤੀ ਉਹ ਭੈਣਕੀ ਜੀ ਟੱਪਣੋਂ ਨਹੀਂ ਹਟੀ ਸੀ, ਜਿਹੜੀ ਤਿਤਲੀ ਦੇ ਆਂਡੇ ਦਿੰਦੀ ਆ ਉਹ ਸੁੰਡੀ ਦੇ, ਉਹਦੇ ਕਰਕੇ ਫਿਰ ਆਪਾਂ ਥੋੜ੍ਹੀ ਜਿਹੀ ਨਾਲ ਲੈਮਡਾ ਪਾਵਾਂਗੇ। ਅੱਜ ਤੁਹਾਨੂੰ ਦਿਖਾਉਂਦੇ ਕਿਹੜੀ ਕਿਹੜੀ ਆਪਾਂ ਦਵਾਈ ਪਾ ਰਹੇ। ਦੇਖੋ ਜੀ, ਆਪਾਂ ਆਹ ਦਵਾਈ ਪਾ ਰਹੇ ਹਾਂ, ਟ੍ਰੋਪੀਕਲ ਕੰਪਨੀ ਦੀ ਹੈ। ਆਹ ਦੇਖੋ ਜੀ, ਆਪਾਂ ਆਹ ਪਾ ਰਹੇ ਟੈਗ ਟੋਪਰ, ਟ੍ਰੋਪੀਕਲ ਕੰਪਨੀ ਦੀ ਹੈ। ਇਹ ਦੇਖੋ ਜੀ, ਇਹ ਹੈਗਾ ਜੀ npk 0 40 40। ਇਹਦੇ ਵਿੱਚ ਸਾਲਟ ਦੇਖ ਲਓ ਜੀ, ਆਹ ਫਾਸਫੋਰਸ 40%, ਪੋਟਾਸ਼ੀਅਮ 40%, ਮੈਗਨੀਜ਼ 0.5%, ਬੋਰਨ ਵੀ ਇਹਦੇ ਵਿੱਚ ਜੀ। ਇਹ ਚਾਰ ਤੱਤ ਆ। ਦੇਖੋ, ਇਹ ਆਪਾਂ ਪਾ ਰਹੇ ਹਾਂ ਤਾਕਤ ਵਾਲੀ, ਇੱਕ ਖੱਤੇ ਦਾ ਇੱਕ ਪੈਕਟ। ਇਹ ਵਧੀਆ ਪਾਣੀ 'ਚ ਐਨ ਵਧੀਆ ਘੁਲ ਜਾਂਦੀ ਆ। ਵੱਖਰਾ ਵੱਖਰਾ ਆਪਾਂ ਘੋਲ ਬਣਾ ਰਹੇ ਹਾਂ। ਆਹ ਆਪਾਂ ਪਾ ਰਹੇ ਜੀ ਲੈਮਡਾ 4.9 CS, ਇਹ ਆਪਾਂ ਪਾ ਰਹੇ ਵੈਂਸਸ ਕੰਪਨੀ ਦਾ। ਇਹ ਪੈਕਟ ਆਪਾਂ ਨੂੰ ਮਿਲਿਆ ਜੀ 240 ਕੁ ਰੁਪਈਏ ਖੱਤੇ ਦਾ। ਇੱਕ ਪੈਕਟ ਆਪਾਂ ਇੱਕ ਖੱਤੇ ਨੂੰ ਪਾ ਰਹੇ ਹਾਂ। ਅੱਜ ਤੁਹਾਨੂੰ ਦਿਖਾਉਂਦੇ ਹਾਂ ਸਪਰੇਅ ਕਰਦੇ ਬੰਦੇ, ਤੇ ਨਾਲ ਤੁਹਾਨੂੰ ਦਿਖਾਉਂਦੇ ਆਪਾਂ ਵੱਖਰਾ ਵੱਖਰਾ ਘੋਲ ਬਣਾਇਆ। ਇਹ ਥੱਲੇ ਵੀ ਨਹੀਂ ਬੈਠਦੀ, ਵਧੀਆ ਰਹਿੰਦੀ ਹੈ। 13045 ਜਦੋਂ ਥੱਲੇ ਬੈਠ ਜਾਂਦੀ, ਜ਼ਿਆਦਾ ਪਾਣੀ 'ਚ ਘੁਲਦੀ ਹੈ, ਵਧੀਆ ਘੁਲ ਜਾਂਦੀ ਹੈ। ਅੱਜ ਤੁਹਾਨੂੰ ਦਿਖਾਉਂਦੇ। ਦੇਖੋ ਜੀ, ਬੰਦੇ ਸਪਰੇਅ ਕਰਦੇ। ਜਿਹੜੀ ਲੈਮਡਾ ਦਾ ਲੀਟਰ ਆ ਉਹ ਆਪਾਂ ਪੰਜਾਂ ਖੱਤਿਆਂ ਦੇ ਵਿੱਚ 1 ਲੀਟਰ ਪਾ, ਛੇਆਂ 'ਚ ਵੀ ਪਾ ਸਕਦੇ ਆ। ਆਹ ਦੇਖੋ ਜੀ, ਦਵਾਈ ਬਣਾਈ ਆਪਾਂ ਵੱਖਰੀ ਵੱਖਰੀ ਆ। ਲੈਮਡਾ ਆਹ ਤਾਕਤ ਵਾਲੀ, ਦੇਖੋ ਜੀ, ਐਨ ਵਧੀਆ ਘੁਲੀ ਪਈ ਹੈ। ਦੇਖੋ, ਐਨ ਥੱਲੇ ਕੁਛ ਨਹੀਂ ਹੈਗਾ। ਆਹ ਦੇਖੋ ਜੀ, ਥੱਲੇ ਕੁਛ ਨਹੀਂ ਹੈਗਾ, ਐਨ ਵਧੀਆ ਘੁਲ ਜਾਂਦੀ ਹੈ। ਮਾੜੀ ਜਿਹੀ ਵੀ ਹੈ ਨਹੀਂ ਥੱਲੇ ਬੈਠੀ, ਐਨ ਵਧੀਆ ਪਾਣੀ 'ਚ ਘੁਲ ਜਾਂਦੀ ਹੈ। 13045 ਵਧੀਆ ਨਹੀਂ ਘੁਲਦੀ, ਜ਼ਿਆਦਾ ਪਾਣੀ 'ਚ ਘੁਲਦੀ ਉਹ, ਬਹੁਤ ਜ਼ਿਆਦਾ ਪਾਣੀ ਚਾਹੀਦਾ ਉਹਦੇ ਲਈ। ਇਹ ਥੋੜ੍ਹੇ ਪਾਣੀ 'ਚ ਵੀ ਵਧੀਆ ਘੁਲ ਜਾਂਦੀ ਆ। ਮੌਸਮ ਅੱਜ ਖਰਾਬ ਹੀ ਆ, 4-5 ਦਿਨ ਹੋ ਗਏ ਰੋਜ਼ ਹੀ ਮੀਂਹ ਆ ਜਾਂਦਾ, ਰੋਜ਼ ਹੀ ਮੀਂਹ ਆ ਜਾਂਦਾ। ਹੁਣ ਵੀ ਅੱਜ ਦੋ ਤਿੰਨ ਖੱਤੇ ਕਿਤੇ ਮਾੜੀਆਂ ਗਿਣੀਆਂ ਜਿਹੀਆਂ ਆ ਗਈਆਂ ਸੀ, ਫੇਰ ਰੁਕ ਗਏ ਸੀਗੇ, ਹੁਣ ਦੁਬਾਰਾ ਲੱਗੇ ਆ ਜੀ। ਹੁਣ ਮਾੜਾ ਜਿਹਾ ਠੀਕ ਆ, ਹੁਣ ਤਾਂ ਧੁੱਪ ਦਾ ਸੇਕ ਜਿਹਾ ਆਉਣ ਲੱਗ ਗਿਆ। ਉਹ ਦੇਖੋ ਜੀ, ਉਹ ਸਪਰੇਅ ਕਰਦੇ ਆ ਦੋ ਹੀ ਜਾਣੇ, ਤੀਜਾ ਕਿੱਥੇ ਰਹਿ ਗਿਆ? ਜੇ ਕਿਸੇ ਵੀਰ ਨੇ ਆਪਣੇ ਚੈਨਲ ਨੂੰ ਨਹੀਂ Subscribe ਕੀਤਾ ਜੀ, ਉਹ Subscribe ਜ਼ਰੂਰ ਕਰ ਲਿਓ ਜੀ।